ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਪਹੁੰਚੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਆਏ ਆ ਤੇ ਗੁਰਲਾਲ ਵੀਰ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਇਹਨਾਂ ਪਸ਼ੂਆਂ ਦੇ ਸੰਬੰਧਿਤ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਦਿਆਂਗੇ। ਨਾਲ ਲੱਗਦੇ ਪਿੰਡ ਦੋਸਤੋ ਆਪਾਂ ਤੁਹਾਨੂੰ ਨੋਟ ਕਰਾ ਦਿੰਦੇ ਆ: ਡਲੀਰੀ, ਵਾਂ, ਕਲਸੀਆਂ, ਖਾਲੜਾ, ਮਾੜੀ ਮੇਘਾ ਤੇ ਭਿੱਖੀਵਿੰਡ ਤੋਂ ਕੋਈ 8 ਕੁ 9 ਕਿਲੋਮੀਟਰ ਦੀ ਦੂਰੀ ਆ ਸਾਰੀ, ਤੇ ਖਾਲੜਾ ਇੱਥੋਂ ਕੋਈ 5 ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਤਰੀਕ 12 ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਦੋਸਤੋ। ਸਮਾਂ ਕੋਈ ਸ਼ਾਮ ਦੇ 4:30 ਵਜੇ ਦਾ। ਨਗ ਅੱਜ ਇਸ ਵੀਡੀਓ ਵਿੱਚ ਟੋਟਲ ਤੁਹਾਨੂੰ 5 ਦਿਖਾਉਣ ਲੱਗੇ ਆਪਾਂ। ਇੱਕ ਗੱਭਣ ਮੱਝ ਦਿਖਾ ਦਾਂਗੇ, ਝੋਟੀ ਦਿਖਾ ਦਾਂਗੇ ਤੇ ਚਾਰ ਪਸ਼ੂ ਜਿਹੜੇ ਸੂਏ ਸਵਾਏ ਆ, ਜਿਨ੍ਹਾਂ ਦੇ ਵਿੱਚ ਦੋ ਵਹਿੜਾਂ, ਇੱਧਰ ਦੋ ਮੱਝਾਂ ਤੁਸੀਂ ਸੈਂਟਰ 'ਚ ਦੇਖ ਰਹੇ ਜੇ। ਇਹ ਚਾਰ ਪਸ਼ੂ ਸੂਏ ਆ ਤੇ ਇੱਕ ਗੱਭਣ ਆ। ਆਓ ਕਰਦੇ ਆਂ ਗੱਲਬਾਤ, ਲੈਂਦੇ ਆ ਡਿਟੇਲ ਵੀਰ ਗੁਰਲਾਲ ਤੋਂ। ਹਾਂਜੀ, ਸਭ ਤੋਂ ਪਹਿਲਾਂ ਗੁਰਲਾਲ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਠੀਕ ਠਾਕ, ਵਧੀਆ। ਮਾਰੀ ਜਾਂਦੇ ਛਾਲਾਂ।
ਛਾਲਾਂ ਇਸ ਤਰ੍ਹਾਂ ਹੀ ਸੰਧੂ ਸਾਹਿਬ, ਭਰਾਵਾਂ ਦੇ ਸਿਰ ਤੇ ਹੀ ਆ।
ਹਾਂ, ਚੱਲ ਵਧੀਆ ਕਿ।
ਹਾਂ, ਤੁਰੀਆਂ ਆਉਂਦੀਆਂ ਕਰਮਾਂ ਵਾਲੀਆਂ ਤੁਰੀਆਂ ਜਾਂਦੀਆਂ ਜੀ।
ਹਾਂ
ਲੈ ਆਈਦੀਆਂ, ਫਿਰ ਤੁਹਾਨੂੰ ਯਾਦ ਕਰ ਲਈਦਾ।
ਹਾਂ, ਇਸੇ ਤਰ੍ਹਾਂ ਹੀ ਆ।
ਹਾਂਜੀ।
ਅੱਛਾ ਗੁਰਲਾਲ, ਅੱਜ ਪੰਜ ਆਪਣੇ ਕੋਲ ਵੀਰੇ ਮੱਝਾਂ ਝੋਟੀਆਂ ਨੇ, ਜਿਨ੍ਹਾਂ ਦੇ ਵਿੱਚ ਵਹਿੜਾਂ ਵੀ ਦੋ ਆ ਤੇ ਤਿੰਨ ਮੱਝਾਂ ਆ ਗਈਆਂ।
ਹਾਂਜੀ।
ਸਾਰੇ ਪਸ਼ੂ ਸੂਏ ਸਵਾਇਆ, ਇੱਕੋ ਇੱਕ ਜਿਹੜੀ ਆ ਝੋਟੀ ਇਹ ਗੱਭਣ ਆ।
ਇਹ ਝੋਟੀ ਸੰਧੂ ਸਾਹਿਬ ਦੂਜੇ ਸੂਏ ਗੱਭਣ ਆ।
ਅੱਛਾ ਜੀ,
ਇਹ ਆਪਣੇ ਪਿੰਡੋਂ ਝੋਟੀ ਆਪਾਂ ਖਰੀਦੀ ਆ।
ਠੀਕ ਹੈ ਜੀ।
ਪਹਿਲੇ ਸੂਏ ਇਹਨੇ 12-13 ਕਿਲੋ ਦੁੱਧ ਚਵਾਇਆ ਹੈ। ਹੁਣ ਇਹ 4 ਤੋਂ 5 ਦਿਨ ਝੋਟੀ ਲੈ ਜਾਊਗੀ।
ਹਜੇ 4-5 ਦਿਨ ਲੈਂਦੀ ਆ।
ਹਾਂਜੀ।
ਲਓ ਦੋਸਤੋ, ਨਾਲ ਦੀ ਨਾਲ ਤੁਹਾਨੂੰ ਖੋਲ ਕੇ ਤੋਰ ਕੇ ਦਿਖਾ ਦਿੰਦੇ ਆ। 5-4 ਦਿਨ ਹਜੇ ਬਾਕੀ ਆ, ਦੂਜਾ ਸੂਆ ਇਹ ਝੋਟੀ ਨੇ ਸੂਣਾ। ਬਾਕੀ ਤੁਸੀਂ ਵੇਖੋ ਨਿੱਗਰਤਾ ਵੇਖੋ, ਨਿੱਗਰਪੁਣਾ ਕਰੋ ਚੈੱਕ।
ਸੰਧੂ ਸਾਹਿਬ ਸਿੰਗੀ ਵਿਖਾ ਦਿਓ ਝੋਟੀ ਦੀ। ਇਸ ਤਰ੍ਹਾਂ ਦੀ ਇੱਕ ਝੋਟੀ ਆਪਾਂ ਸੇਮ ਹੀ ਅੱਜ ਤੋਂ 2 ਮਹੀਨੇ ਪਹਿਲਾਂ ਤੁਹਾਡੇ ਚੈਨਲ ਤੇ ਪਾਈ ਸੀ।
ਆ ਬਿਲਕੁਲ ਠੀਕ ਹੈ ਜੀ।
ਉਹ ਵੀ ਉਹਨਾਂ ਵੀਰਾਂ ਤੋਂ ਖਰੀਦੀ ਸੀ ਆਪਾਂ, ਉਹਨਾਂ ਦੇ ਘਰ ਦੀਆਂ ਝੋਟੀਆਂ ਦੋਵੇਂ ਹੀ।
ਤੇ 2 ਮਹੀਨੇ ਮੈਨੂੰ ਤਾਂ ਲੱਗਦਾ ਵੀ ਦੂਜੇ ਤੀਜੇ ਤੀਜੇ ਦਿਨ ਹੀ ਆਪਾਂ ਇਹੋ ਜਿਹੀਆਂ ਪਾਈ ਜਾਂਦੇ ਆ ਤੇ।
ਹਾਂ ਹਾਂਜੀ, ਨਹੀਂ ਇਹ ਉਸੇ ਘਰੋਂ ਆਈ ਜਿੱਥੋਂ ਉਹ ਖਰੀਦੀ ਹੈਗੇ।
ਠੀਕ ਆ, ਉਸ ਘਰੋਂ ਉਸੇ ਆਈ ਆ।
ਹਾਂਜੀ।
ਲਓ ਦੋਸਤੋ, ਬਾਕੀ ਗੁਰਲਾਲ ਕਿੰਨਾ ਕੁ ਦੁੱਧ ਵੀਰੇ ਚਵਾ ਗਈ ਸੀ?
ਦੁੱਧ ਸੰਧੂ ਸਾਹਿਬ ਨੇ ਪਹਿਲੇ ਸੂਏ 13 ਕਿਲੋ ਚਵਾਇਆ ਹੈ। ਹੁਣ ਕੋਈ ਭੈਣ ਭਰਾ
ਤੇ 5 4 5 4 ਦਿਨ ਆਰਾਮ ਨਾਲ ਲੈਂਦੀ ਆ। ਬਾਕੀ ਚੌੜਾ ਪਿੱਠ ਪੁੜਾ, ਸੋ ਫੁੱਲ ਨਿੱਗਰ ਸੋਹਣਾ ਹਵਾਨਾ ਚੱਡਾ।
ਭਾਰ ਪਿੱਛੇ ਦੀ ਸੰਧੂ ਸਾਹਿਬ ਥਣਾਂ ਦੀ ਇਹਦੀ ਗਾਰੰਟੀ ਹੋਊਗੀ। ਜੇ ਕੋਈ ਭੈਣ ਭਰਾ ਆਉਂਦਾ ਆਪਦੀ ਟਿੱਪ ਕੇ ਤਸੱਲੀ ਕਰਕੇ ਭਰਾ ਕੇ ਖੜੇ, ਜੇ ਕੋਈ ਆਨਲਾਈਨ ਮੰਗਾਉਂਦਾ ਆਪਦੀ ਗੱਡੀ 'ਚ ਲਾ ਕੇ ਟਿੱਪ ਲੇ।
ਠੀਕ ਹੈ ਜੀ, ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ, ਪਿੱਛੇ ਦੀ ਗਾਰੰਟੀ ਹੋਊ ਆਪਣੀ। ਜੰਮੀ ਪਲੀ ਵੇਖੋ ਸੰਧੂ ਸਾਹਿਬ,
ਬਾਕੀ ਲੇਵੇ ਲੂਵੇ ਦੀ ਬਾਕਮਾਲ ਆ, ਜਿੰਨਾ ਹੀ ਗਾਂਹ ਓਨਾ ਹੀ ਪਛਾਣ। ਹਵਾਨਾ ਲੇਵਾ ਦੋਸਤੋ ਵੇਖੋ ਤੁਸੀਂ,
ਕਿਸੇ ਵੀ ਗੱਲੋਂ ਨਹੀਂ ਸੰਧੂ ਸਾਹਿਬ ਘੁੱਸੀ ਕਰਮਾਂ ਵਾਲੀ। ਸਿੰਗ ਵਿਖਾ ਦਿਓ, ਵੇਖੋ ਸਿੰਗ ਵੀ ਸੋਹਣਾ।
ਠੀਕ ਆ ਜੀ। ਸੋ ਬਣਤਰ ਲੇਵੇ ਦੀ ਕਰੋ ਚੈੱਕ, ਬਟਨ ਵਾਲਾ ਲੇਵਾ, ਬਿਲਕੁਲ ਛੋਟਾ ਸਿੰਗ ਆ ਗਲਾਈ ਦੇ ਵਿੱਚ, ਠੀਕ ਆ। ਸੋ ਹਵਾਨਾ ਲੇਵਾ ਆ ਤੁਹਾਡੇ ਸਾਹਮਣੇ, ਠੀਕ ਆ ਜੀ। ਤੇ ਧੁੰਨ ਤੋਂ ਸਟਾਰਟ ਹੋ ਗਿਆ, ਬਿਲਕੁਲ ਸੂਹ ਨਾਲ ਜਿਹੜਾ ਲੇਵੇ ਦੀ ਸ਼ੇਪ ਆ।
ਸੰਧੂ ਸਾਹਿਬ ਵਜਨ ਵੱਟਾ ਵੇਖੋ, ਕਿਸੇ ਵੀ ਗੱਲੋਂ ਮਾਰ ਨਹੀਂ ਖਾਂਦੀ ਕਰਮਾਂ ਵਾਲੀ।
ਆਹ ਦੇਖੋ ਜੀ, ਬਹੁਤ ਵਧੀਆ, ਚੰਗੀ ਹੈ ਗੁਰਲਾਲ, ਬਹੁਤ ਵਧੀਆ ਜਿੰਨੀ ਵੀ ਆ, ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ। ਸੋਹਣੀ ਦੋਸਤੋ ਬਾਡੀ ਬਣਤਰ ਦੀ ਇਹ ਝੋਟੀ, ਦੂਜਾ ਸੂਆ, ਸੂਣ ਦੀ ਪੂਰੀ ਤਿਆਰੀ ਦੇ ਵਿੱਚ ਆ, ਠੀਕ ਆ। ਆ ਬੈਕ ਸਾਈਡ ਤੋਂ ਵਿਖਾਈਏ ਤੁਹਾਨੂੰ ਬਿੰਦੀਆਂ ਨਾਲ ਲਿਆ ਵਾ।
ਇਹ ਦੇਖੋ ਸੰਧੂ ਸਾਹਿਬ, ਲੇਵਾ ਵੇਖੋ ਫਿਰ ਫੁੱਟ ਫੁੱਟ ਚੌੜਾ ਤੇ ਵੇਖੋ ਵਿਰਲਾ।
ਠੀਕ ਹੈ ਗੁਰਲਾਲ ਵੀਰੇ।
ਆਖਣ ਨੂੰ ਸਾਰੇ ਆ ਜਾਂਦੇ ਪਰਾਜ ਦਾ ਲੇਵਾ ਇਹਨੂੰ ਆਂਦੇ ਆ।
ਆ ਬਿਲਕੁਲ ਬਿਲਕੁਲ, ਨਹੀਂ ਹਜੇ ਤਾਂ ਗੁਰਲਾਲ ਪੰਜਾਂ ਚੌਂ ਦਿਨਾਂ ਦੇ ਵਿੱਚ ਕਰਮ ਵਾਲੀ ਉਹ।
ਹਾਂਜੀ, ਇਧਰ ਦੇਖੋ। ਅਜੇ ਸੰਧੂ ਸਾਹਿਬ ਆ ਜਿਹੜੀ ਢਿੱਲ ਆ ਨਾ, ਇਹ ਸਾਰੀ ਇਹਨੇ ਕੱਢਣੀ ਆ।
ਹਾਂ ਬਿਲਕੁਲ ਬਿਲਕੁਲ,
ਹਾਂ, ਸਾਰ ਨੂੰ ਟੱਚ ਕਰੂਗੀ ਲੇਵਾ, ਫਿਰ ਸੂਊਗੀ ਕਰਮਾਂ ਵਾਲੀ।
ਸਹੀ ਹੈ ਜੀ। ਲਓ ਵੀ ਦੋਸਤੋ ਝੋਟੀ ਚੰਗੀ ਆ, ਠੀਕ ਆ। ਓਵਰਆਲ ਬਿਲਕੁਲ ਬਲੈਕ ਆ, ਕੁਝ ਕੁ ਜਿਹੜੇ 2-3 ਇੰਚ ਮਗਰ ਪੂਛ ਤੇ ਵਾਲ ਵਾਈਟ ਆ। ਬਾਕੀ ਛਾਈ ਛੂਈ ਕਰੋ ਚੈੱਕ, ਬਹੁਤ ਖੂਬਸੂਰਤ ਆ।
ਸਾਹ ਵੇਖੋ ਸੰਧੂ ਸਾਹਿਬ ਫਿਰ।
ਨਹੀਂ ਭਲਵਾਨਾਂ ਵਾਂਗੂ ਗੋਂਦੀ ਪਈ ਹੈਗੇ।
ਤੇ ਹਾਂ, ਤੇ ਇਧਰ ਦੇਖੋ ਚਮੜੀ ਵੇਖੋ, ਚਮੜੀ ਪਤਲੀ ਆ, ਮੱਝ ਪੂਰੀ ਰਾਜੀ।
ਹਾਂ ਹਾਂ ਹਾਂ, ਚੰਗੀ ਆ, ਚੰਗੀ ਆ।
ਇਧਰ ਦੇਖੋ ਆ ਚੀਜ਼ਾਂ, ਚਮੜੀ ਪਤਲੀ।
ਇਹਦਾ ਮੁੱਲ ਗੁਰਲਾਲ ਕਰ ਸਾਂਝਾ ਕੀ ਕਰਦਾ?
ਮੁੱਲ ਸੰਧੂ ਸਾਹਿਬ ਇਹਦੀ ਡਿਮਾਂਡ ਕਰਨ ਨੂੰ ਤਾਂ ਭਾਵੇਂ ਕਰ ਲਈਏ 1.5 ਤੇ ਭਾਵੇਂ ਕਰ ਲਈਏ 10।
ਹਾਂ
ਝੋਟੀ ਦੇ ਹਿਸਾਬ ਨਾਲ ਡਿਮਾਂਡ ਦੇਖੀ ਜੱਟ ਦੀ।
ਹਾਂ ਹਾਂ, ਨਹੀਂ ਬਿਲਕੁਲ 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 ਬਿਲਕੁਲ।
ਵੇਖੋ ਮੰਜਾ ਡਿੰਦਾ ਉੱਤੇ, ਵੇਖੋ ਲੱਕ ਕਿੱਡਾ ਚੌੜਾ ਝੋਟੀ ਦਾ। ਡਿਮਾਂਡ ਇਹਦੀ ਹੈਗੀ ਜੇ ਲੱਖ ਰੁਪਈਆ, 95,000 ਦੀ ਦੇ ਦਈਏ।
ਆਹ 95 ਦੀ ਜਾਇਜ਼ ਜਿਹਾ ਕਰੀਏ ਗੱਲ, ਜਾਇਜ਼ ਤੋਂ ਜਾਇਜ਼ ਕਰਕੇ ਦੇਣੀ ਆਪਾਂ ਝੋਟੀ।
ਹਾਂਜੀ, ਜੈ ਤੇ ਜੈ ਸੰਧੂ ਸਾਹਿਬ 92,000 ਦੀ ਹਾਂ ਨਾ ਦੇਣੀ ਆਪਾਂ।
ਝੋਟੀ ਚੰਗੀ ਆ ਝੋਟੀ 92 ਦੀ।
ਹਾਂਜੀ,
ਲਓ ਜੀ 92,000 ਦੀ ਗੁਰਲਾਲ ਆਂਦਾ ਵੀ ਇਹ ਦੇਵਾਂਗੇ ਆਪਾਂ।
ਇਹ ਚੋਂ ਕੋਈ ਸੰਧੂ ਸਾਹਿਬ ਆਪਾਂ ਪੰਡ ਪਾਉਣ ਵਾਲਾ ਕੰਮ ਨਹੀਂ ਕਰਦੇ, ਪਿੰਡੋਂ ਆਪਣੇ ਲਈ ਆ।
ਹਾਂ
ਤੁਸੀਂ ਅਜੇ ਮਗਰੋਂ ਘਰੇ ਜਾਣਾ, ਵੀਡੀਓ ਉਹਨਾਂ ਕੋਲ ਪਹਿਲਾਂ ਚੱਲ ਜਾਣੀ ਆ।
ਆਹ
ਮੁੱਲ ਆਪਾਂ ਲੈਣ ਦੇਣ ਵਾਲਾ ਹੀ ਕਰਦੇ, ਗਲਤ ਨਹੀਂ ਕਰਦੇ।
ਚਲੋ ਸਹੀ ਹੋ ਗਿਆ ਜੀ।
ਹਾਂਜੀ, ਇਹ ਦੇਖੋ,
ਲਓ ਦੋਸਤੋ 92,000 ਦੀ ਇਹ ਝੋਟੀ ਤੁਹਾਨੂੰ ਮਿਲ ਜੂਗੀ। ਸੋਹਣੀ ਜਿੰਨੀ ਵੀ ਆ, ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਸਾਫ ਸਫਾਈ ਝੋਟੀ ਨੂੰ ਤੁਸੀਂ ਦੇਖ ਹੀ ਲਈ ਆ। ਤੇ ਬਾਕੀ ਸੀਲ ਸਾਊ ਪੂਣਾ ਪੂਰਾ ਝੋਟੀ ਦੇ ਵਿੱਚ। ਇੱਧਰ ਇੱਕ ਸੈਕਿੰਡ ਨੰਬਰ ਤੇ ਆ ਜਾਈਏ ਤੇ ਆ ਮੱਝ ਤੁਹਾਨੂੰ ਇੱਕ ਦਿਖਾ ਦਿੰਦੇ ਆ, ਇਹ ਸੂਈ ਆ, ਇਹਦਾ
ਇਹ ਸੰਧੂ ਸਾਹਿਬ ਤੀਜੇ ਸੂਏ ਮੱਝ ਸੂਈ ਪਰਸੋਂ ਸ਼ਾਮ ਦੀ।
ਪਰਸੋਂ ਸ਼ਾਮ ਦੀ ਸੂਈ ਆ, ਤੀਜਾ ਸੂਆ।
ਹਾਂ,
ਤੇ ਇਹਦੇ ਥੱਲੇ ਗੁਰਲਾਲ ਹੁਣ ਬੌਲਾ ਕਿੰਨਾ ਕੁ ਹੋਊਗਾ?
8 ਕਿਲੋ ਸੰਧੂ ਸਾਹਿਬ ਜਿਹੜਾ ਮਿੰਤੀ ਗਿਣਤੀ ਆ ਕੇ ਭੈਣ ਭਰਾ ਨੇ ਚੋ ਲੈਣਾ ਨਾੜੂ ਨਾਲ ਬੱਚੇ ਦਾ।
ਆ ਬੱਚਾ ਜੀ ਕੱਟਾ।
ਹਾਂਜੀ,
ਲਓ ਵੀ ਇਹ ਦੋਸਤੋ ਨਾੜੂਏ ਨਾਲ ਆ, ਆਹ ਕੱਟਾ ਜੇ ਮਗਰ ਮੇਲ ਕਾਫ। ਤੇ ਮੱਝ ਤੀਜਾ ਕੁ ਸੂਆ, 8 ਕਿਲੋ ਬੌਲੇ ਤੋਂ ਜਿਹੜੀ ਸਟਾਰਟਿੰਗ ਹੋਈ ਆ, ਠੀਕ ਆ।
ਨੀਲੀ ਦਾ ਪੱਖ ਰੱਖਦੀ ਮੱਝ, ਅੱਖਾਂ ਬਿੱਲੀਆਂ ਮਗਰਲੇ ਖੁਰ ਤੋਂ ਵੇ।
ਸਹੀ ਆ ਜੀ। ਤੇ ਚੋਣ ਚਾਣ ਦੀ ਗੁਰਲਾਲ ਦੱਸ ਜਿਹੜੀ ਮੇਨ ਗੱਲ ਆ।
ਚਵਾਈ ਇੱਕ ਨੰਬਰ ਹੈ ਸੰਧੂ ਸਾਹਿਬ, ਚਵਾਈ ਪੋਲੀ
ਮੋਗਾ ਚਵਾਈ। ਲਓ ਜੀ ਚਵਾਈ ਚੋਣ ਚਾਣ ਪੋਲੀ ਆ, ਠੀਕ ਆ ਜੀ। ਅਗਲੇ ਪਿਛਲੇ ਪਾਸੇ ਬੋਲੇ ਬੋਲੇ ਸਾਫ ਹੋ ਗਈ, ਅਗਲੇ ਪਿਛਲੇ ਥਣਾਂ ਦੇ ਬਰਾਬਰ।
ਸੰਧੂ ਸਾਹਿਬ ਇੱਕ ਨੰਬਰ ਆ। ਧਾਰ ਦਾ ਵੀ ਫਰਕ ਹੋਵੇ ਆਪਣੀ ਗਰੰਟੀ ਹੈ।
ਸੰਧੂ ਸਾਹਿਬ ਇੱਕ ਨੰਬਰ ਕਿ ਚਵਾਈ ਇੱਕ ਨੰਬਰ ਜੀ?
ਚਵਾਈ ਇੱਕ ਨੰਬਰ ਦੀ।
ਠੀਕ ਹੈ ਜੀ। ਲਓ ਵੀ ਬਾਕੀ ਆਹ ਪਿੱਠ ਪੁੜਾ, ਠੀਕ ਆ ਜੀ, ਸਿੰਗਲ ਹੱਡੀ ਦੇ ਵਿੱਚ ਆ। ਤੇ ਜਿਵੇਂ ਆਪਾਂ ਦੋਸਤੋ ਕ੍ਰਾਸ ਦੇ ਵਿੱਚ ਕਹਿ ਲਈਏ, ਚਾਹੇ ਕੋਈ ਵੀਰ ਨੀਲੀ ਪੱਖ ਲੱਗਾ ਸਮਝ ਲੈ, ਠੀਕ ਆ।
ਕੱਦ ਵਜਨ ਇਹਦਾ ਪੂਰਾ ਸੰਧੂ ਸਾਹਿਬ ਵੇਖੋ, ਠੰਡੀ ਧੀਰੀ ਹੈ ਹਾਂ, ਮਿੱਠੀ ਮੈਂ ਉਂਝ ਕੋਈ ਚੱਕਰ ਨਹੀਂ।
ਹਾਂ ਪੂਰੀ ਪੱਥਰ ਵਰਗੀ ਕਰਮ ਵਾਲੀ ਕੇ।
ਇਧਰ ਦੇਖੋ, ਤੁਹਾਨੂੰ ਦੱਸਿਆ ਉਹ ਕੰਮ ਸਿਫਤਾਂ ਵਾਲਾ ਹੀ ਆ।
ਲੈ ਸਿਫਤਾਂ ਤੋਂ ਗੱਲ ਗਾਂਹ ਹੋ ਗਈ ਗੁਰਲਾਲ।
ਹਾਂ, ਇੱਧਰ ਦੇਖੋ।
ਹਾਂ। ਲਓ ਜੀ, ਠੀਕ ਹੈ ਜੀ।
ਡੰਗਰ ਥੋੜਾ ਪਸਮਾ ਆਇਆ ਹੋਵੇ ਨਾ, ਫਿਰ ਧਾਰਾਂ ਮਾਰਨ ਦਾ ਸਵਾਦ ਵੱਖਰਾ।
ਆਹੋ ਜੀ, ਚਲੋ ਪਸਮਾ ਦੇ ਵਿੱਚ ਨਹੀਂ, ਪਰ ਆਹ ਹੱਥ ਇੰਨਾ ਕੁ ਲੱਗਣ ਤੋਂ ਬਾਅਦ ਮੈਨੂੰ ਤਾਂ ਪਸਮਾ ਚ ਆਈ ਜਾਣੀ ਹੈ।
ਪਰ ਆਮੀ ਕੱਖ ਨਹੀਂ ਤੇ। ਹਾਂ,
ਆਹ ਲਓ ਵੀ ਭਰਾਵੋ, ਠੀਕ ਆ।
ਇਹ ਨਹੀਂ ਵੀ ਇੱਕ ਅੱਧਾ ਪੀਸ ਤੇ ਇਹੋ ਜਿਹਾ ਸੰਧੂ ਸਾਹਿਬ ਲਿਆਉਣਾ ਹੀ ਲਿਆਉਣਾ ਏ।
ਜਿਹੜਾ ਧਾਰ ਧੂਰ ਲੈਂਦਾ ਪਸ਼ੂ ਵੈਸੇ ਬੜਾ ਮਿੱਠਾ ਹੁੰਦਾ। ਆਹ ਵੇਖੋ।
ਇਹੋ ਜਿਹਾ ਇੱਕ ਅੱਧਾ ਪੀਸ ਤੇ ਲੱਭ ਕੇ ਲਿਆਉਣਾ ਪੈਂਦਾ।
ਹਾਂ,
ਹਾਂ,
ਲਓ ਜੀ, ਕਰੋ ਚੈੱਕ। ਇਹ ਹੋਈ ਨਾ ਤਸੱਲੀ ਵਾਲੀ ਗੱਲ, ਠੀਕ ਆ ਜੀ। ਗੁਰਲਾਲ, ਇਹਦਾ ਵੀ ਨਾਲ ਦੀ ਨਾਲ ਮੁੱਲ ਦੱਸ ਦੇ ਕੀ ਕਰਦਾ।
ਮੁੱਲ ਸੰਧੂ ਸਾਹਿਬ ਇਹਦਾ ਕਰਨ ਨੂੰ ਕੋਈ 80 ਨਹੀਂ, ਕੋਈ 85 ਨਹੀਂ, ਡਿਮਾਂਡ 75,000 ਜੇ ਤੇ ਜੈਸ ਨੂੰ 72,000 ਦੀ ਜੇ।
ਹਾਂਜੀ, 75 72 ਦੀ।
ਹਾਂਜੀ,
ਲਓ ਵੀ ਇਹ 72,000 ਦੀ ਦੋਸਤੋ ਹਾਂ ਨਾ ਜਿਹੜੀ ਤੁਹਾਨੂੰ ਮਿਲ ਜੂਗੀ ਅੱਜ, ਠੀਕ ਆ ਜੀ। ਤੇ ਡਿਮਾਂਡ ਚਾਹੇ 75 ਆ, ਚਾਹੇ ਦੋਸਤੋ ਪਲੱਸ ਕੁਝ ਵੀ ਹੋਵੇ, 72,000 ਦੀ ਲੈ ਦੇ ਆ। ਆਹ ਦੇਖੋ ਜੀ।
ਕੱਦ ਵਜਨ ਪੂਰਾ ਪੂਰਾ ਵਜਨ ਵਟਾ ਜੇ।
ਲੈ ਵੀ ਗੁਰਲਾਲ, ਅੱਗੇ ਆ ਜਾਈਏ ਤੇ ਆਪਣੇ ਕੋਲ ਆ ਝੋਟੀ ਕਿਵੇਂ ਆ?
ਇਹ ਸੰਧੂ ਸਾਹਿਬ ਝੋਟੀ ਦੂਜੇ ਸੂਏ ਸੂਈ ਜੇ। ਇਹ ਸੂਈ ਨੂੰ ਅੱਜ 5 ਤੋਂ 6 ਦਿਨ ਹੋ ਗਿਆ, niliravi ਜਿਹਦੇ ਮਗਰ ਕੱਟੀ ਜੇ।
ਠੀਕ ਆ। ਅੱਛਾ ਜੀ, ਮਗਰ ਵੀ ਬ੍ਰਾਂਡ ਹੀ ਆ ਗਿਆ ਜੀ, ਕੱਟੀ ਆ ਮਗਰ।
ਹਾਂ, ਮਗਰ ਬ੍ਰਾਂਡ ਹੀ ਆਪ ਉਹ ਬ੍ਰਾਂਡ ਹੀ ਹੈ ਝੋਟੀ।
ਲਓ ਜੀ, ਆ ਕੱਟੀ ਆ ਗਈ ਹੈ, ਠੀਕ ਆ ਜੀ। ਬਿੱਲੀ ਮਨਕੀ ਅੱਖ, ਬਾਕੀ ਮਾਰਕਿੰਗ ਤੁਹਾਡੇ ਸਾਹਮਣੇ ਆ, ਜਵਾਬ ਅਗਲੇ ਖੁਰਾਂ ਤੇ ਵੀ ਆ, ਮਗਰਲੇ ਖੁਰ ਚਿੱਟੇ ਆ,
ਸੰਧੂ ਸਾਹਿਬ ਰੂੰ ਵਰਗੀਆਂ ਪੋਲੀਆਂ ਸਾਰੀਆਂ ਦੱਸਦੇ ਆ, ਪਰ ਇਹ ਚੋਣ ਚ ਕਰੜੀ ਜੇ।
ਥੋੜੀ ਜਿਹੀ ਕਰੜੀ ਆ।
ਹਾਂ, ਅੱਜ ਦੇ ਕਿਸੇ ਵਪਾਰੀ ਨੇ ਦੱਸੀ ਨਹੀਂ ਵੀ ਕਰੜੀ ਹੋਊਗੀ, ਪਰ ਆਪਾਂ ਦੱਸਦੇ ਆ ਵੀ ਇਹ ਚੋਣ ਚ ਕਰੜੀ ਜੇ।
ਹਾਂ ਹਾਂ, ਆ
ਜਿਹੜਾ ਆਪਾਂ ਇਹਦਾ ਰੇਟ ਕਰ ਦੇਣਾ, ਰੇਟ ਪੋਲਾ ਹੀ ਕਰ ਦੇਣਾ।
ਰੇਡ ਪੋਲਾ ਚਵਾਈ ਥੋੜੀ ਕਰੜੀ ਆ।
ਝੋਟੀ ਵੱਡੀ ਆ, ਚਵਾਈ ਚੋਣ ਚ ਕਰੜੀ ਜੇ।
ਤੇ ਸੂਏ ਹੋਊਗੀ ਦੂਜੇ ਨੂੰ।
ਸੂਏ ਦੂਜੇ ਸੰਧੂ ਸਾਹਿਬ, ਗਰੰਟੀ ਨਾਲ ਦੂਜੇ ਸੂਏ, ਛੇਵਾਂ ਦਿਨ ਸੂਈ ਨੂੰ,
ਲਓ ਵੀ ਅੱਜ ਦਿਨ ਕਿੰਨੇ ਦੱਸੇ ਵੀਰ? 6 ਦਿਨ ਦੀ ਸੂਈ ਆ। ਕਿੰਨਾ ਕੁ ਵੈਸੇ ਹੁਣ ਦੁੱਧ?
8 ਕਿਲੋ ਜਿਹੜਾ ਤਿਆਰ ਦੁੱਧ।
8 ਕਿਲੋ।
ਹਾਂਜੀ,
ਲਓ ਜੀ, 8 ਕਿਲੋ ਦੁੱਧ ਆ। ਬਾਕੀ ਇੱਕੋ ਇੱਕ ਜਿਹੜੀ ਗੱਲ ਵੀਰ ਨੇ ਦੱਸਤੀ ਆ ਵੀ ਚੁਆਈ ਪੋਲੀ ਆ, ਥੋੜੀ ਦਬਾ ਲੈਂਦੀ ਆ, ਨਪਾਈ ਲੈਂਦੀ ਆ, ਠੀਕ ਆ।
ਸਿੰਘ ਵਿਖਾ ਦਿਓ ਝੋਟੀ ਦਾ, ਕੱਦ ਵਜਨ ਵਿਖਾ ਦਿਓ,
ਕੱਦ ਵੱਡਾ, ਸਿੰਗਲ ਹੱਡੀ ਆ, ਲੰਬਾਈ ਲੰਬੂਈ ਪੂਰੀ ਆ ਝੋਟੀ ਦੀ, ਗੁਲਾਈ ਸਿੰਗ ਦੀ, ਠੀਕ ਆ ਜੀ, ਬਿਲਕੁਲ ਛੋਟਾ ਸਿੰਗ ਆ ਗੁਲਾਈ ਦੇ ਵਿੱਚ। ਤੇ ਆਹ ਤੁਹਾਨੂੰ ਹਵਾਨਾ ਲੇਵਾ ਦਿਖਾ ਦਿੰਨੇ ਆਪਾਂ।
ਵਜਨ ਵਟਾ ਸੰਧੂ ਸਾਹਿਬ ਪੂਰਾ ਹੈ।
ਹਾਂ ਹਾਂ
ਇਹ ਗੱਲੋਂ ਨਹੀਂ ਖੁੰਝੀ, ਬਸ ਜਿਹੜੀ ਕਮੀ ਹੈਗੀ ਉਹ ਆਪਾਂ ਦੱਸਤੀ ਹੈ।
ਹਾਂ
ਚਵਾਈ 'ਚ ਵੀ ਨਹੀਂ ਧਾਰ ਦਾ ਫਰਕ,
ਹੂੰ
ਚੋਣ 'ਚ ਨਪਾਈ ਲੈਂਦੀ ਆ।
ਹਾਂ
ਆਪਾਂ ਸੌਦਾ ਕਰ ਲਈਏ, ਅਗਲੇ ਨਾਲ ਆਣ ਕੇ ਚੋ ਕੇ ਆਖੀਏ ਗਲਤ ਕੰਮ ਨਹੀਂ ਕਰਨਾ।
ਠੀਕ ਆ। ਬਾਕੀ ਪਸਮਾ ਪਸਮੂ ਇੱਕੇ ਟਾਈਮ ਲਾਉਂਦੀ, ਇੱਕ ਟਾਈਮ ਖਾਲੀ।
ਹਾਂਜੀ, ਪਸਮਾ ਸੰਧੂ ਸਾਹਿਬ ਇੱਕ ਹਜ਼ਾਰ ਸੁੱਟਦੀ ਆ,
ਅੱਛਾ, ਲਓ ਦੋਸਤੋ, ਇੱਕ ਇੱਕ ਗੱਲ ਆ ਮਾੜੀ ਜੀ ਜਿਹੜੀ ਨਪਾਈ ਲੈਂਦੀ ਹੈ ਕਹਿ ਲਓ, ਚਾਹੇ ਥੋੜੀ ਜਿਹੀ ਕਰੜੀ ਕਹਿ ਲਓ, ਵੀ ਬੰਦੇ ਆਪਾਂ ਨਾਰਮਲ ਸੌਖੀ ਚਵਾਈ ਬੰਦੇ ਕਰ ਹੀ ਲੈਂਦੇ ਆ, ਜਿਹੜੇ ਵੀਰ ਰੈਗੂਲਰ ਦੇ ਵਿੱਚ ਕੰਮ ਕਰਦੇ ਆ, ਠੀਕ ਹੈ ਜੀ।
ਇੱਕੋ ਪਸਮਾ। ਕਈ ਸੰਧੂ ਸਾਹਿਬ ਕਈ ਟੈਟ ਕਹਿ ਦਿੰਦੇ ਚੋਣ 'ਚ, ਜੋ ਸਮਝਦਾ ਕਿਸੇ ਸਮਝ ਸਕਦਾ।
ਆ ਬਿਲਕੁਲ, ਆ ਬਿਲਕੁਲ ਬਿਲਕੁਲ।
ਹਾਂਜੀ, ਕੱਦ ਵਜਨ ਦੇਗਾ ਸੰਧੂ ਸਾਹਿਬ 80 85 ਹਜ਼ਾਰ ਵਾਲਾ।
ਆਹ।
ਤੇ ਬੱਚਾ ਵੀ ਮਗਰ ਹੈਗਾ ਏ।
ਆਹ।
ਬੱਚਾ ਵੀ ਟੌਪ ਦਾ ਏ।
ਹਾਂਜੀ।
ਪਰ ਆਪਾਂ ਨਾ ਕਰਨਾ ਜੇ 80, ਨਾ ਕਰਨਾ ਜੇ 85, ਨਾ ਕਰਨਾ ਜੇ 75, ਮੁੱਲ 70, 67,000 ਦੀ ਜੈਸ ਹੋਈ।
ਹਾਂ। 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 67 ਦੀ।
ਹਾਂਜੀ।
ਲਓ ਵੀ ਦੋਸਤੋ, 67,000 ਦੀ ਇਹ ਤੁਹਾਨੂੰ ਜਿਹੜੀ ਝੋਟੀ ਮਿਲ ਜੂਗੀ। ਬਾਕੀ ਜੋ ਮੇਨ ਗੱਲਬਾਤ ਸੀ ਉਹ ਵਿੱਚ ਤੁਹਾਨੂੰ ਮੈਂਸ਼ਨ ਕਰ ਦਿੱਤੀ ਆ। ਮਗਰ ਕੱਟੀ ਆ, ਸ਼ੌਂਕ ਕੋਈ ਵੀ ਰੱਖਦਾ ਕੱਟੀ ਮਗਰ ਵੇਖੋ।
ਉਸ ਤਰ੍ਹਾਂ ਸੰਧੂ ਸਾਹਿਬ ਜਿੰਨਾ ਤੋਂ ਆਪਾਂ ਝੋਟੀ ਲਈ ਆ, ਆਪਾਂ ਵੀ ਖਰੀਦੀ ਆ, ਆਪਣੇ ਤੋਂ ਕਿਸੇ ਭੈਣ ਭਰਾ ਨੇ ਖਰੀਦਣੀ ਆ, ਤੁਸੀਂ ਰੋਜ਼ ਵੀਡੀਓ ਪਾਉਂਦੇ ਜੇ 85,000 ਰੁਪਏ ਦੀ ਝੋਟੀ ਹੱਥੋਂ ਸੁੱਟਿਆ ਐ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਵੇਚਦੇ ਆ ਨਿੱਤ ਮਾਲ ਇਹੋ ਜਿਹਾ। ਹਾਂਜੀ।
ਬਾਕੀ ਜਿਹੜੀ ਧਾਰ ਹੈ ਗੁਰਲਾਲ, ਉਹ ਮੋਟੀ ਆਉਂਦੀ ਹੈ।
ਧਾਰ ਮੋਟੀ ਆਉਂਦੀ ਤੇ ਚੋਣ ਲੱਗਾ ਪਸਮਾ ਇੱਕ ਵਾਰ ਸੁੱਟਦੀ ਸੰਨ ਥੋੜੇ ਮੋਟੇ ਕਰ ਜਾਂਦੀ ਹੈ।
ਆ ਬਿਲਕੁਲ।
ਹਾਂ।
ਲਓ ਦੋਸਤੋ, ਜਿਹੜੀ ਮੇਨ ਗੱਲ ਆ ਤੁਹਾਨੂੰ ਦੱਸ ਦਿੱਤੀ ਹੈ। ਬਾਕੀ ਉਸ ਅਕੋਰਡਿੰਗ ਰੇਟ ਪੜਤਾ ਬੜਾ ਜਾਇਜ਼ ਹੈ, ਲਾ ਕੇ ਵੀਰ ਨੇ ਸੁੱਟਤਾ ਬਿਲਕੁਲ ਸੂਤਰ ਜਿਹਾ।
ਇਹ ਵੀ ਨਹੀਂ ਵੀ ਪੱਥਰ ਵਰਗੀ ਹੋਊਗੀ, ਆਪਾਂ ਆਰਾਮ ਨਾਲ ਸੌਖੀ ਚੋ ਲੈਂਦੇ ਆ।
ਹਾਂ ਹਾਂ,
ਜੇ ਕਿਸੇ ਭੈਣ ਭਰਾ ਨੇ ਆਨਲਾਈਨ ਮੰਗਾਉਣੀ ਆਨਲਾਈਨ ਮੰਗਾ ਲੇ, ਜੇ ਆਪ ਚੋ ਕੇ ਖੜਨੀ ਤਸੱਲੀ ਕਰਕੇ ਖੜੇ। ਹਾਂਜੀ।
ਸਹੀ ਹੈ ਜੀ।
ਬਿੰਦੀਆਂ ਵਾਲਾ ਲੇਵਾ ਜੇ ਵੇਖੋ, ਕੋਈ ਸ਼ੱਕ ਨਹੀਂ ਗਾ, ਬਹਾਨਾ ਪੱਧਰ ਜੇ। ਸਾਰਾ ਸੂਆ ਪੀ ਗਏ ਸੰਧੂ ਸਾਹਿਬ, 50-60 ਹਜ਼ਾਰ ਦੀ ਹੈਗੀ ਆ।
ਆ ਮਗਰ ਕੱਟੀ ਵੱਜ ਨਾਲੇ ਸਾਂਭੀ ਜਾਣੀ ਉਹ ਵੀ ਕੱਟੀ ਵੱਜ ਜਾਣੀ ਹੈ।
ਹਾਂ ਹਾਂਜੀ, ਕੱਟੀ ਟੌਪ ਦੀ ਆ।
ਚਲੋ ਬਹੁਤ ਵਧੀਆ ਕੱਟੀ ਹੈ ਮਗਰ niliravi ਦੀ। ਇੱਧਰ ਗੁਰਲਾਲ ਆਪਣੇ ਕੋਲ ਇੱਕ ਇਹ ਆ ਗਈ ਹੈ ਕ੍ਰੋਸ ਅੰਗ ਦੇ ਵਿੱਚ ਵੈੜ, ਤੇ ਸਾਹੀਵਾਲ ਦਾ ਕ੍ਰੋਸ ਆ।
ਹਾਂਜੀ।
ਕਿੰਨਵਾਂ ਕੁ ਸੂਆ ਹੋਊਗੀ?
ਇਹ ਸੰਧੂ ਸਾਹਿਬ ਦੂਜੇ ਸੂਏ ਕੱਲ ਤੜਕੇ ਦੀ ਵੈੜ ਸੂਈ ਜੇ।
ਕੱਲ ਤੜਕੇ।
ਹਾਂਜੀ।
ਵੱਛਾ ਮਗਰ।
ਮਗਰ ਬੱਚਾ ਜੇ ਨਾੜੂ ਇੱਥੇ ਬੱਚੇ ਇਕੱਠੇ ਬੱਜੇ ਕਰਕੇ ਲਾਤਾ ਇਹਦਾ ਨਾ।
ਅੱਛਾ ਜੀ।
ਆ ਵੇਖ ਲਓ, ਭਾਵੇਂ ਉਤਰਾ ਮੂੰਹ ਆਂਦੇ ਜੇ ਵਿਖਾ ਦਿੰਦੇ ਆਪਾਂ ਬੱਚੇ ਦਾ।
ਲਓ ਦੋਸਤੋ, ਠੀਕ ਆ ਜੀ, ਆਹ ਬੱਚਾ ਜੀ ਬਿਲਕੁਲ ਕੂਲਾ ਬੱਚਾ, ਅੱਜ ਦੂਜੇ ਦਿਨ ਦੇ ਵਿੱਚ, ਠੀਕ ਆ ਜੀ, ਦੂਜਾ ਦਿਨ ਹੈ ਅੱਜ, ਕੱਲ ਦੀ ਸੂਈ ਹੈ ਤੜਕੇ ਦੀ, ਅੱਜ ਦੂਜਾ ਦਿਨ।
ਹਾਂ, ਕੱਲ ਤੜਕੇ ਦੀ ਸੂਈ ਜੇ।
ਬੌਲਾ ਵੀਰ ਕਿੰਨਾ ਕੁ ਚੋਇਆ ਇਹਦੇ ਥੱਲੇ?
ਸੰਧੂ ਸਾਹਿਬ ਆਪਾਂ ਨਹੀਂ ਆਖਣਾ ਵੀ ਆਪਾਂ 15 ਚ ਹੋਇਆ 20 ਚ ਹੋਇਆ, ਆਪਾਂ 8 ਕਿਲੋ ਬੋਲਾ ਦੋਨੇ ਮੈਚ ਹੋਇਆ ਥੱਲੇ ਜਿਹੜਾ ਹਾਜ਼ਰ ਆ।
8 ਕਿਲੋ। ਠੀਕ ਹੈ। ਐ
18 20 ਨਹੀਂ ਦਿੰਦੀ, 11 12 ਕਿਲੋ ਦੁੱਧ ਦੇਈ ਜਾਊਗੀ।
ਮਿਲਦੀ ਮੁਲਦੀ ਐ ਸੀਲ ਪੂਰੀ।
ਮਿਲਦੀ ਸੰਧੂ ਸਾਹਿਬ ਇਸ ਤਰ੍ਹਾਂ ਬਹਿ ਜਾਊਗੀ, ਚੱਕਰ ਨਹੀਂ ਤੇ
ਹਾਂ ਹਾਂ, ਠੀਕ ਹੈ।
ਉਹ ਵੰਗੇ ਦੀ ਵੀ ਨਹੀਂ ਲੋੜ, ਬੱਚਾ ਛੱਡ ਕੇ ਇਸ ਤਰ੍ਹਾਂ ਬਹਿ ਜਾਓ ਥੱਲੇ।
ਆ ਥੋੜਾ ਚਲੋ ਪਸ਼ੂ ਡਰਦਾ ਨੇੜੇ ਖੜੇ ਹੋਰ ਬੰਦੇ ਤੋਂ ਵੀ।
ਹਾਂਜੀ।
ਲਓ ਦੋਸਤੋ, ਵੈਸੇ 8 ਕਿਲੋ ਬੌਲਾਂ ਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਤੇ ਕੱਦ ਕਾਠ ਦੀ ਗੱਲ ਕਰ ਲਈਏ ਤਾਂ ਮੀਡੀਅਮ ਹਾਈਟ ਆ, ਵੱਡੀ ਆ, ਆਮ ਛੋਟੀ ਆ। ਮੈਂ ਆਪਾਂ ਕਰ ਲਈਏ ਜਰਸੀਆਂ ਛੋਟੀਆਂ ਵੇਖਦੇ ਓਡੀ ਹਾਈਟ ਨਹੀਂ, ਵਿਚਲਾ ਮੇਲਾ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ, ਠੀਕ ਆ। ਬਾਕੀ ਗੁਰਲਾਲ ਦੁੱਧ ਚਵਾ ਜੂਗੀ 13-14 ਲੀਟਰ ਹੱਸ ਕੇ।
ਦੁੱਧ ਸੰਧੂ ਸਾਹਿਬ ਚਲੋ 14 15 ਨਹੀਂ ਆਪਾਂ ਦੇ 12 13 ਦੁੱਧ ਨਹੀਂ ਮਰਦੀ।
ਹਾਂ
ਹਾਂ, ਜਿਹੜਾ ਹੁਣ ਹਾਜ਼ਰ ਆਪਾਂ ਤੇ ਉਹ ਦੱਸਣਾ।
ਹਾਂ, ਲਓ ਵੀ ਦੋਸਤੋ, ਠੀਕ ਆ ਜੀ।
ਇਹਨਾਂ ਥਾਂ ਥੋੜਾ ਮੱਝਾਂ ਵਰਗਾ, ਨਾ ਕੋਈ 45 ਤੇ ਨਾ ਕੋਈ 50 ਨਾ ਕੋਈ 40, ਮੁੱਲ 37 35,000 ਦੀ ਦੇ ਦਈਏ।
ਹਾਂ ਆ ਮੁੱਲ 37-35 ਦੀ
ਹਾਂਜੀ।
ਦੇ ਦਈਏ, ਦੇ ਦਈਏ ਸੱਜਰ ਕਰਦੇ, ਹੋਰ ਹੁੰਦੀ ਹੋਰ ਲੈਸ ਕਰਦੇ ਆਪ ਨੂੰ, ਜਲ ਪਾਣੀ ਥੋੜਾ ਜਿਹਾ ਨਰਮ ਲੱਭ ਜੂ, ਕੋਈ ਚੱਕਰ ਨਹੀਂ।
ਕੀ ਹੋਰ ਕਰ ਦਈਏ? ਹੋਰ ਸੰਧੂ ਸਾਹਿਬ ਕਿਸੇ ਅੱਡੇ ਤੇ ਹੁੰਦੀ, ਕਿਸੇ 40 ਤੋਂ ਘੱਟ ਨਹੀਂ ਦੇਣੀ, ਆਪਾਂ 33,000 ਦੀ ਦੇ ਦਾਂਗੇ।
33 ਦੀ।
ਹਾਂਜੀ।
ਲਓ ਦੋਸਤੋ, 33,000 ਦੀ ਬਿਲਕੁਲ ਸੱਜਰ ਤਾਜੀ ਸੂਈ ਆ। ਤੇ ਭਾਂਡਾ ਵੇਖੋ ਤੁਸੀਂ, ਬਿਲਕੁਲ ਗਾਗਰ ਵਰਗਾ ਗਰਮ ਵਾਲੀ ਦਾ, ਠੀਕ ਆ ਜੀ। ਸੋ ਚਵਾ ਚਬੂ ਚੰਗਾ ਵੀਰ ਦੱਸ ਰਿਹਾ। ਬਾਕੀ ਆਪਾਂ ਨਾਲ ਦੀ ਨਾਲ ਤੁਹਾਨੂੰ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਵੀ ਦਵਾਂਗੇ, ਠੀਕ ਆ ਜੀ।
ਸੰਧੂ ਸਾਹਿਬ ਦੁੱਧ ਦਾ ਨਾ ਝੂਠ ਕਦੀ ਮਾਰਿਆ ਤੇ ਨਾ ਮਾਰਨਾ, ਦੱਸਣ ਨੂੰ ਭਾਵੇਂ 12 13 ਕਿਲੋ ਦੱਸ ਕੇ 40,000 ਦੀ ਵੀ ਆਪਾਂ ਪਾ ਸਕਦੇ ਹਾਂ, ਪਰ ਜਿਹੜਾ ਦੁੱਧ 8 ਕਿਲੋ ਆ ਉਹਦਾ ਮੁੱਲ ਹੀ 33,000 ਆ।
ਆ ਸਹੀ ਹੈ। ਬਸ ਬਸ ਬਸ, ਅੱਗੇ ਖੁਸ਼ੀ ਨਾ ਕੋਈ ਭਾਵੇਂ 12 ਤੋਂ 13 ਚੋਲੇ।
ਗਲਤ ਕੰਮ ਨਹੀਂ ਕਰਨਾ। ਹਾਂਜੀ, 12 13 ਜਿੱਦਣ ਹੋ ਗਿਆ ਉਦੋਂ ਦਾ ਮੁੱਲ ਵੱਖਰਾ ਜੂ।
ਹਾਂਜੀ।
ਗੁਰਲਾਲ, ਅੱਗੇ ਆਪਣੇ ਕੋਲ ਇੱਕ ਡੱਬੀ ਆ ਵੱਛੀ ਖੜੀ ਆ।
ਇਹਨੂੰ ਸੰਧੂ ਸਾਹਿਬ 3 3.5 ਮਹੀਨੇ ਹੋਏ ਸੂਈ ਨੂੰ, ਮਗਰ ਇਹਦੇ ਵੱਛਾ ਜੇ।
ਆ ਠੀਕ ਆ।
ਇਹ ਥੱਲੇ 6 ਕਿਲੋ ਦੁੱਧ ਜੇ, 5 ਦਿਨਾਂ ਦੀ ਇਹ ਗਾਂ ਬਣੀ ਜੇ।
ਲਓ ਦੋਸਤੋ, 5 ਦਿਨਾਂ ਦਾ ਸਮਾਂ ਹੋ ਗਿਆ ਅੱਗੇ ਨਵੇਂ ਦੁੱਧ ਰਲੀ ਨੂੰ, ਬੱਚਾ ਮਗਰ ਜੇ।
ਆਹ ਬੱਚਾ ਜਿਹਦੇ ਮਗਰ।
ਤੇ ਤਕਰੀਬਨ ਕੋਈ ਮਹੀਨਿਆਂ ਦੀ ਗੱਲ ਕਰ ਲਈਏ, ਕੋਈ ਤਿੰਨਾਂ ਦੇ ਢਾਈਆਂ ਦੀ।
ਹਾਂਜੀ, ਤਿੰਨਾਂ ਸਾਢੇ ਤਿੰਨਾਂ ਮਹੀਨੇ ਸੂਈ ਆ।
ਤੇ ਦੁੱਧ ਗੁਰਲਾਲ ਕਿੰਨਾ?
ਦੁੱਧ ਦੇ ਥੱਲੇ 6 ਕਿਲੋ।
6 ਕਿਲੋ ਆ।
ਹਾਂਜੀ,
ਲਓ ਵੀ ਦੁੱਧ ਦੋਸਤੋ 6 ਕਿਲੋ ਹੋ ਜਾਂਦਾ ਥੱਲੇ, ਠੀਕ ਆ ਜੀ। ਤੇ ਮੁੱਲ ਵੀ ਗੁਰਲਾਲ, ਮੁੱਲ ਵੀ ਦੱਸ ਦਈਏ ਨਾਲ ਹੀ,
ਥਾਣ ਵੇਖੋ ਸੰਧੂ ਸਾਹਿਬ। ਹਾਂ, ਮੁੱਲ ਦੱਸ ਦਈਏ ਫਿਰ ਸੰਧੂ ਸਾਹਿਬ।
ਨਾਲੋਂ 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 ਨਾਲ ਹੀ।
ਇਹਨੂੰ ਜਦ ਇਹ ਲੋਕ ਫਾਰਮ ਵਾਲੀਆਂ ਵਹਿੜਾਂ ਦੇ ਪਾ ਦਿੰਦੇ, ਜਿੰਨਾ ਆਪਾਂ ਇਹਦਾ ਪਾਉਣਾ।
ਅੱਛਾ, ਹੈ ਵੀ ਦੂਜੇ ਕੁ ਸੂਬੇ ਨਾ ਘੱਟੋ ਘੱਟ।
ਦੂਜੇ ਸੂਏ ਸੰਧੂ ਸਾਹਿਬ ਮਿਲਦੀ ਬੱਚੇ ਦੇ ਜੇ।
ਲਓ ਜੀ, ਮਿਲਦੀ ਬੱਚੇ ਤੇ ਥਣ ਲੰਬਾ ਮੱਝਾਂ ਲਾਈ ਆ, ਠੀਕ ਆ ਜੀ।
ਹਾਂ
6 ਕਿਲੋ ਦੁੱਧ ਤੇ ਨਿੱਗਰ ਨੁੱਗਰ ਬੜੀ ਆ ਪਿੰਡੇ ਦੀ, ਤੇ ਮੀਡੀਅਮ ਜੀ ਹਾਈਟ ਆ, ਦਰਮਿਆਨੀ ਮੀਡੀਅਮ ਹਾਈਟ ਆ, ਤੇ ਮੁੱਲ ਬੜਾ ਮਿੱਠਾ।
ਸੰਧੂ ਸਾਹਿਬ, ਚਵਾਈ ਇਹ ਲੱਖ ਵਾਲੀ ਵਹਿੜ ਨੂੰ ਨਾ ਲੱਗੀ ਹੋਊਗੀ ਜਿਹੜੀ ਇਹਦੀ ਹੈ, ਪੋਲੀ ਨੂੰ ਵਰਗੀ।
ਅੱਛਾ ਜੀ, ਠੀਕ ਆ। ਤੇ ਕੀ ਲੈਣਾ ਦੇਣਾ ਗੁਰਲਾਲ ਇਹਦਾ?
20,000 ਦੀ ਦੇ ਦਈਏ,
20 ਦੀ ਦੇ ਦਈਏ, ਹੋਰ ਕਰ ਦਈਏ ਲੈਸ,
15,000 ਦੀ ਦੇ ਦਈਏ,
15 ਦੀ ਦੇ ਦਈਏ,
13,000 ਦੀ। ਹਾਂ ਨਾ, ਬਾਬੇ ਨਾਨਕ ਵਾਲੇ ਮੁੱਲ ਤੇ ਚੱਲਣ ਦੇ।
13 13 ਕਰ ਦਈਏ ਫਿਰ।
13 13 ਹੀ ਕਰ ਦਈਏ। ਕੋਈ ਦੁੱਧ ਪੀਊਗਾ, ਸੀਸਾਂ ਦਊਗਾ, ਜੇ ਸੂਣ ਵਾਲੀ ਨਿਕਲ ਆਈ ਤੇ 35 40,000 ਦੀ ਹੱਥ ਸੁੱਟਿਆ।
ਹਾਂ ਬਿਲਕੁਲ ਬਿਲਕੁਲ। ਲਓ ਦੋਸਤੋ, ਬਿਲਕੁਲ ਨਰਮ ਜਿਹਾ ਨਾਰਮਲ ਛੋਟਾ ਜਿਹਾ ਰੇਟ ਆ, 13,000 ਜੈਸ ਨੂੰ ਆ, ਤੇ 6 ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਨਾ।
ਹਾਂ, ਕੋਈ ਥਣ ਨਹੀਂ ਜੇ ਸੰਧੂ ਸਾਹਿਬ ਵੱਧ ਘੱਟ, ਕੋਈ ਥਣਾਂ 'ਚ ਨਹੀਂ ਨੁਕਸ, ਪੋਲੀ ਚਵਾਈ ਜੇ।
ਹਾਂ ਵੀ ਗੱਲ ਮੁੱਕਦੀ ਹੈ ਵੀ ਜਿੰਨੀ ਵੀ ਆ ਸਾਫ ਸੁਥਰੀ ਆ, ਦੁੱਧ 6 ਕਿਲੋ ਪਰ ਅਫਸਰਾਂ ਦੇ ਭਾਅ ਜਾ ਰਹੀ ਆ, ਅਫਸਰ ਵੱਛੀਆਂ ਨਹੀਂ ਇਹਨਾਂ ਦੀਆਂ ਮਿਲਦੀਆਂ।
ਹਾਂਜੀ, 6 ਕਿਲੋ ਸੰਧੂ ਸਾਹਿਬ। ਹਾਂ, ਨਹੀਂ ਦਿੰਦਾ ਕੋਈ 20 20,000 ਲਓ, 25 25,000 ਮੁੱਲ ਕਰੀ ਜਾਂਦੇ ਆ।
ਬਿਲਕੁਲ। ਲਓ ਵੀ ਭਰਾਵੋ, ਇਹ ਤੁਹਾਨੂੰ ਮਿਲ ਜੂਗੀ 13,000 ਦੀ 6 ਕਿਲੋ ਦੁੱਧ ਆਹ ਨਾਲ ਗਿਫਟ ਬਲਦ ਵੱਖਰਾ।
ਪੱਠੇ ਲਿਆਉਣ ਲਈ ਨਾਲ ਬਲਦ ਆਪਾਂ ਵੱਖਰਾ ਦੇ ਦੇਣਾ, ਇਹ ਵੱਖਰਾ।
ਲਓ ਜੀ, ਠੀਕ ਆ ਜੀ। ਇਹ ਬੱਚਾ ਮਿਲਦੀ ਬੱਚੇ ਤੇ ਆ, ਜਿੱਦਾਂ ਮਰਜ਼ੀ ਮੇਰਾ ਭਰਾ ਥੋੜਾ ਜਿਹਾ ਪੈਸੇ ਖਰਚ ਕਰਨਾ ਚਾਹੁੰਦਾ, ਜਿਹੜੇ ਵੀਰ ਨੂੰ ਗਰਜ ਆ, ਤੇ ਚਾਹ ਪਾਣੀ ਚੰਗਾ ਚੋਖਾ ਬਣਾ ਦੂਗੀ ਕਰਮਾਂ ਵਾਲੀ,
ਸੰਧੂ ਸਾਹਿਬ ਦੁੱਧ ਵੀ ਮੱਝਾਂ ਵਰਗਾ ਹੈ, ਦੁੱਧ ਵੀ ਸੰਘਣਾ ਹੈ। ਬਣੀ ਨੂੰ ਵੀ 25 ਦਿਨ ਹੋ ਗਏ, ਅੱਗੋਂ ਅਗਲੇ ਦੀ ਕਿਸਮਤ ਆ।
ਨਾਲੇ ਕ੍ਰਾਸ ਜੰਗ ਆ ਗਿਆ ਨਾ।
ਹਾਂਜੀ, ਉਂਝ ਠੰਡੀ ਧੀਰੀ ਹੈ ਦੇਖੋ, ਉਹ ਤੇ ਕੈਮਰੇ ਤੋਂ ਥੋੜਾ ਡਰਦੀਆਂ ਹੈ।
ਹਾਂ ਆਹ ਲਓ ਜੀ,
ਚੋਂਚ ਹੈ ਪੋਲੀ ਰੂ ਵਰਗੀ ਇਹ ਵੀ।
ਠੀਕ ਹੈ ਜੀ। ਤੇ ਇਹ ਦੋਸਤੋ ਅੱਜ ਵੀਰ ਗੁਰਲਾਲ ਦੇ ਕੋਲੇ ਐਨੀਮਲ ਨੇ ਟੋਟਲ 5, ਦੋ ਵੈੜਾਂ ਤੁਹਾਨੂੰ ਦਿਖਾਈਆਂ ਨੇ, 3 ਮੱਝਾਂ ਦਿਖਾਤੀਆਂ ਨੇ, ਠੀਕ ਆ ਜੀ। ਪੜਤਾ ਬੜਾ ਜਾਇਜ਼ ਵਾਜਬ ਰੇਟ ਹੁੰਦੇ ਆ, ਹਰ ਵਾਰੀ ਚੰਗੇ ਰੇਟ ਹੁੰਦੇ ਆ ਛੋਟੇ ਛੋਟੇ, ਅੱਜ ਵੀ ਸੂਤਰ ਦੇ ਆ।
15,000 ਤੋਂ ਘੱਟ ਸੰਧੂ ਸਾਹਿਬ ਕੋਈ ਬੱਕਰੀ ਦਾ ਮੁੱਲ ਨਹੀਂ ਪਾਉਂਦਾ, ਆਪਾਂ 13,000 ਗਾਂ ਦਾ ਮੰਗਣ ਡਏ ਆ।
ਹਾਂ ਇਹ ਤਾਂ ਫਿਰ ਵੀ ਅੱਜ ਗਾਂ ਮਿਲਦੀ ਪਈ ਆ।
15,000 ਤੋਂ ਘੱਟ ਕੋਈ ਬੱਕਰੀ ਦਾ ਮੁੱਲ ਨਹੀਂ ਪਾਉਂਦਾ। ਹਾਂ, ਨੰਬਰ ਹੈਗਾ ਸੰਧੂ ਸਾਹਿਬ 97792 49006, 97792 49006, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਲੈ ਵੀ ਗੁਰਲਾਲ ਵੀਰੇ, ਨੰਬਰ ਇੱਕ ਕਰੀਏ ਸਾਂਝੇ ਆਪਣੇ। ਹਾਂ ਠੀਕ ਆ ਜੀ। ਹਾਂ ਆਹ
ਰੇਟ ਜਿਹੜੇ ਪਾਏ ਹਾਂ ਨਾ ਵਾਲੇ, ਕੋਈ ਛੋਟ ਹੋਊ ਮੌਕੇ, ਜ਼ਿਆਦਾ ਫਰਕ ਨਹੀਂ ਜੇ ਪੈਣਾ।
ਠੀਕ ਆ ਜੀ। ਲਓ ਦੋਸਤੋ, ਵਿੱਚੋਂ ਮਾਣ ਤਾਣ ਹੋਊਗਾ, ਪ੍ਰੇਮ ਮੁਹੱਬਤ ਨਾਲ ਛੋੜ ਛੱਪਾ ਹੋਊਗਾ, ਠੀਕ ਆ ਜੀ।
ਹਾਂਜੀ।
ਜੋ ਵੀ ਰੇਟ ਵੀਰ ਗੁਰਲਾਲ ਦਾ ਵੀ ਆਪਾਂ ਪਾਏ ਆ, ਆਓ ਇੱਥੇ ਆਣ ਕੇ ਆਪਣੀ ਤੁਸੀਂ ਤਸੱਲੀ ਕਰੋ, 2 ਡੰਗ ਚੋਵੋ, 4 ਟਾਈਮ ਚੋਵੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।